ਰੈਡੀ। ਦੇਸ਼ ਵਿੱਚ ਲੋਕ ਸਭਾ ਚੋਣਾਂ ਦੇ ਨਾਲ ਕੁਝ ਵਿਧਾਨ ਸਭਾ ਦੀਆਂ ਚੋਣਾਂ ਵੀ ਹੋਈਆਂ ਹਨ। ਡੰਡੀ। ਇਹਨਾਂ ਦੌਰਾਨ ਹੀ ਉੱਤਰ ਪੂਰਬ ਦੇ ਛੋਟੇ ਪਹਾੜੀ ਰਾਜਾਂ ਅਰੁਣਾਚਲ ਪ੍ਰਦੇਸ਼ ਅਤੇ ਸਿੱਕਮ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਵੀ ਸਿਰੇ ਚਾੜ੍ਹਿਆ ਗਿਆ ਹੈ। ਡੰਡੀ। ਲੋਕ ਸਭਾ ਚੋਣਾਂ ਦੇ ਨਤੀਜੇ 4 ਜੂਨ ਮੰਗਲਵਾਰ ਨੂੰ ਸਾਹਮਣੇ ਆਉਣਗੇ, ਪਰ ਉੱਤਰ ਪੂਰਬੀ ਇਹਨਾਂ ਦੋ ਪਹਾੜੀ ਰਾਜਾਂ ਦੇ ਨਤੀਜੇ 2 ਦਿਨ ਪਹਿਲਾਂ ਐਤਵਾਰ ਨੂੰ ਹੀ ਨਸ਼ਰ ਕਰ ਦਿੱਤੇ ਗਏ ਹਨ। ਡੰਡੀ। ਚੋਣਾਂ ਦੀ ਸਮੁੱਚੀ ਪ੍ਰਕਿਰਿਆ ਸ਼ਨੀਚਰਵਾਰ ਨੂੰ ਖਤਮ ਹੋ ਗਈ ਸੀ। ਡੰਡੀ। ਚੋਣ ਕਮਿਸ਼ਨ ਵੱਲੋਂ ਇਹਨਾਂ ਦੋ ਰਾਜਾਂ ਦੇ ਨਤੀਜੇ ਇਸ ਲਈ 2 ਦਿਨ ਪਹਿਲਾਂ ਨਸ਼ਰ ਕੀਤੇ ਗਏ ਹਨ, ਕਿਉਂਕਿ ਇਹਨਾਂ ਦੋਵਾਂ ਰਾਜ ਸਰਕਾਰਾਂ ਦਾ ਕਾਰਜਕਾਲ 2 ਜੂਨ ਐਤਵਾਰ ਨੂੰ ਪੂਰਾ ਹੋ ਗਿਆ ਸੀ। ਡੰਡੀ। ਇਸ ਲਈ ਹੀ ਚੋਣ ਕਮਿਸ਼ਨ ਨੇ ਇਹਨਾਂ ਵਿਧਾਨ ਸਭਾਵਾਂ ਦੀ ਵੋਟਰ ਗਿਣਤੀ 2 ਜੂਨ ਨੂੰ ਹੀ ਕਰਵਾਉਣ ਦਾ ਫੈਸਲਾ ਕੀਤਾ ਸੀ। ਡੰਡੀ। ਜਿੱਥੋਂ ਤੱਕ ਅਰੁਣਾਚਲ ਪ੍ਰਦੇਸ਼ ਦਾ ਸਬੰਧ ਹੈ, ਭਾਜਪਾ ਲਈ ਪਹਿਲਾਂ ਹੀ ਇਹ ਦੋਹਰੀ ਖੁਸ਼ੀ ਦੀ ਗੱਲ ਬਣ ਗਈ ਹੈ, ਕਿਉਂਕਿ ਉਸ ਦੀ ਇਸ ਰਾਜ ਵਿੱਚ ਤੀਸਰੀ ਸਰਕਾਰ ਬਣਨ ਜਾ ਰਹੀ ਹੈ। ਡੰਡੀ। 60 ਮੈਂਬਰਾਂ ਦੇ ਸਦਨ ਵਿੱਚ ਭਾਜਪਾ ਨੂੰ 46 ਸੀਟਾਂ ਪ੍ਰਾਪਤ ਹੋਈਆਂ ਹਨ। ਡੰਡੀ। 10 ਸੀਟਾਂ ਉੱਤੇ ਤਾਂ ਇਸ ਨੇ ਪਹਿਲਾਂ ਹੀ ਨਿਰਵਿਰੋਧ ਜਿੱਤ ਹਾਸਲ ਕਰ ਲਈ ਸੀ ਅਤੇ ਰਹਿੰਦੀਆਂ 50 ਸੀਟਾਂ ਵਿੱਚੋਂ ਇਸ ਨੂੰ 36 ਸੀਟਾਂ ਹੋਰ ਮਿਲ ਗਈਆਂ ਹਨ। ਡੰਡੀ। ਬਾਕੀ ਸੀਟਾਂ ਅਰੁਣਾਚਲ ਪ੍ਰਦੇਸ਼ ਰੈਡੀ ਦੀਆਂ ਪ੍ਰਾਂਤਕ ਪਾਰਟੀਆਂ ਨੂੰ ਮਿਲੀਆਂ ਹਨ। ਡੰਡੀ। ਇਸ ਵਾਰ ਭਾਜਪਾ ਦੀ ਇਹ ਜਿੱਤ ਪਿਛਲੀ ਵਾਰ 2019 ਵਿੱਚ ਹੋਈਆਂ ਚੋਣਾਂ ਤੋਂ ਵੀ ਵੱਡੀ ਹੈ। ਡੰਡੀ। ਉਸ ਸਮੇਂ ਇਸ ਨੂੰ 41 ਸੀਟਾਂ ਮਿਲੀਆਂ ਸਨ ਅਤੇ ਹੁਣ ਇਹ ਅੰਕੜਾ 46 ਤੱਕ ਪਹੁੰਚ ਗਿਆ ਹੈ। ਪਰ ਇਸ ਦੇ ਨਾਲ ਹੀ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਦੂਸਰੇ ਰਾਜ ਸਿੱਕਮ ਵਿੱਚ ਭਾਜਪਾ ਨੂੰ ਕੋਈ ਵੀ ਸੀਟ ਪ੍ਰਾਪਤ ਨਹੀਂ ਹੋਈ, ਜਦੋਂ ਕਿ ਪਹਿਲਾਂ ਤੋਂ ਰਾਜ ਕਰ ਰਹੀ ਪ੍ਰੇਮ ਸਿੰਘ ਤਮਾਂਗ ਦੀ ਪਾਰਟੀ ਸਿੱਕਮ ਕ੍ਰਾਂਤੀਕਾਰੀ ਮੋਰਚਾ ਨੂੰ ਵਿਧਾਨ ਸਭਾ ਦੀਆਂ 32 ਵਿੱਚੋਂ 31 ਸੀਟਾਂ ਪ੍ਰਾਪਤ ਹੋਈਆਂ ਹਨ ਡੰਡੀ। ਇਹਨਾਂ ਦੋਹਾਂ ਹੀ ਰਾਜਾਂ ਵਿੱਚ ਕਾਂਗਰਸ ਬੁਰੀ ਤਰ੍ਹਾਂ ਉਖੜ ਗਈ ਹੈ ਡੰਡੀ। ਅਰੁਣਾਚਲ ਪ੍ਰਦੇਸ਼ ਦੀਆਂ 60 ਵਿੱਚੋਂ ਇਸ ਨੂੰ ਇੱਕ ਸੀਟ ਮਿਲੀ ਹੈ ਅਤੇ ਸਿੱਕਮ ਦੀਆਂ 32 ਸੀਟਾਂ ਵਿੱਚੋਂ ਇਸ ਨੂੰ ਕੋਈ ਵੀ ਸੀਟ ਪ੍ਰਾਪਤ ਨਹੀਂ ਹੋਈ, ਜਦੋਂ ਕਿ ਪਾਰਟੀ ਨੇ ਇਹਨਾਂ ਰਾਜਾਂ ਉੱਤੇ ਕਾਫੀ ਟੇਕ ਰੱਖੀ ਹੋਈ ਸੀ ਡੰਡੀ। ਰਾਹੁਲ ਗਾਂਧੀ ਨੇ ਮਣੀਪੁਰ ਦੀ ਯਾਤਰਾ ਵੀ ਕੀਤੀ ਸੀ ਅਤੇ ਆਪਣੀ ਭਾਰਤ ਜੋੜੋ ਯਾਤਰਾ ਦਾ ਦੂਸਰਾ ਪੜਾਅ ਉੱਤਰ ਪੂਰਬ ਤੋਂ ਸ਼ੁਰੂ ਕੀਤਾ ਸੀ ਡੰਡੀ। ਇਸ ਨੂੰ ਦੇਖਦੇ ਹੋਏ ਲੱਗ ਰਿਹਾ ਸੀ ਕਿ ਸ਼ਾਇਦ ਕਾਂਗਰਸ ਨੂੰ ਚੋਣਾਂ ਵਿੱਚ ਇਸ ਦਾ ਲਾਭ ਮਿਲੇਗਾ ਡੰਡੀ। ਚਾਹੇ ਸਿੱਕਮ ਵਿੱਚ ਭਾਜਪਾ ਨੂੰ ਇੱਕ ਸੀਟ ਵੀ ਪ੍ਰਾਪਤ ਨਹੀਂ ਹੋਈ, ਪਰ ਪ੍ਰੇਮ ਸਿੰਘ ਤਮਾਂਗ ਦੀ ਪਾਰਟੀ ਨਾਲ ਇਸ ਦਾ ਗੱਠਜੋੜ ਬਣਿਆ ਹੋਇਆ ਹੈ ਡੰਡੀ। ਤਮਾਂਗ ਦੇ ਨਤੀਜੇ ਮਿਲਦਿਆਂ ਹੀ।